ਟਰੈਕਟਰ ਲੰਘਾਉਣ ਨੂੰ ਲੈ ਕੇ ਦੋ ਧਿਰਾਂ ਵਿੱਚ ਹੋਈ ਖੂ+ਨੀ ਝ+ੜ+ਪ। ਦੋ ਮਹਿਲਾਵਾਂ ਨੂੰ ਵੱਜੀਆਂ ਗੋਲੀਆਂ, ਹਸਪਤਾਲ ਵਿੱਚ ਇਲਾਜ ਅਧੀਨ, ਹਾਲਤ ਖਤਰੇ ਤੋਂ ਬਾਹਰ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਲਖਮੀਰ ਕੇ ਉਤਾਰ ਵਿਖੇ ਟਰੈਕਟਰ ਨੂੰ ਲਗਾਉਣ ਤੇ ਦੋ ਧਿਰਾਂ ਵਿਚਾਲੇ ਖੂ+ਨੀ ਝ+ੜ+ਪ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਦੂਜੇ ਤੇ ਗੋਲੀਆਂ ਅਤੇ ਇੱਟਾਂ ਰੋੜੇ ਚਲਾਉਣ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਾਮਲਾ ਕੁਝ ਸਮੇਂ ਗਰਮਾ ਗਿਆ ਜਦੋਂ ਟਰੈਕਟਰ ਲੰਘਾਉਣ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਬਹਿਸ ਬਸਾਈ ਹੋਈ, ਜਿਸ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਵਿਵਾਦ ਇੰਨਾ ਵੱਧ ਗਿਆ ਕਿ ਦੋਨਾਂ ਨੇ ਇੱਕ ਦੂਜੇ ਉੱਪਰ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ। ਮਾਮਲਾ ਇੱਥੇ ਸ਼ਾਂਤ ਨਹੀਂ ਹੋਇਆ ਤਾਂ ਇੱਕ ਦੂਜੇ ਉੱਤੇ ਫਾਇਰਿੰਗ ਵੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਦੋ ਮਹਿਲਾਵਾਂ ਦੇ ਗੋਲੀਆਂ ਵੱਜ ਜਾਣ ਕਰਕੇ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਾਉਣਾ ਪਿਆ। ਸਿਵਲ ਹਸਪਤਾਲ ਦੀ ਡਾਕਟਰ ਰੇਖਾ ਭੱਟੀ ਨੇ ਦੱਸਿਆ ਹੈ ਕਿ ਕਰੀਬ 2:30 ਵਜੇ ਦੋ ਜ਼ਖਮੀ ਔਰਤਾਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਉੱਥੇ ਹੀ ਪੁਲਿਸ ਵੱਲੋਂ ਮਾਮਲੇ ਨੂੰ 24 ਘੰਟੇ ਅੰਦਰ ਸੁਲਝਾ ਲੈਣ ਅਤੇ ਉਕਤ ਮਾਮਲੇ ਵਿੱਚ ਦੋ ਵਿਅਕਤੀਆਂ ਨੂੰ ਅਸਲੇ ਸਮੇਤ ਗ੍ਰਿਫਤਾਰ ਕਰ ਲੈਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇੰਸਪੈਕਟਰ ਅਭਿਨਵ ਚੌਹਾਨ ਨੇ ਦੱਸਿਆ ਕਿ ਇਸ ਮਾਮਲੇ ਵਿੱਚ 6 ਵਿਅਕਤੀਆਂ ਬਾਏ ਨੇ ਅਤੇ 5 ਅਣਪਛਾਤਿਆਂ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਪ੍ਰਵੀਨ ਕੌਰ।
ਪ੍ਰਵੀਨ ਕੌਰ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ?
ਲਖਮੀਰ ਕਾ ਉਤਾੜ, ਪਿੰਡ ਪਟਿਆ ਜੀ।
ਹਾਂਜੀ, ਕੀ ਗੱਲਬਾਤ ਹੋਈ? ਕੀ ਉੱਥੇ ਜਿਹੜਾ ਝਗੜਾ ਹੋਇਆ, ਕੀ ਗੱਲਬਾਤ ਹੋਈ?
ਸਾਡੇ ਜੀ ਸਾਡਾ ਝਗੜਾ ਹੋਇਆ ਵੀ ਪਹਿਲੋਂ ਟਰੈਕਟਰ ਜਾ ਰਹੇ ਸੀ ਬਾਹਰ,
ਹੂੰ ਹੂੰ
ਕੰਮ ਕਰ ਰਹੇ ਸੀ ਤੇ ਅੱਗੋਂ ਟਰੈਕਟਰ ਆ ਰਿਹਾ ਸੀ ਤੇ ਅੱਗੋਂ ਰਾਹ ਰੋਕ ਲੈਂਦੇ ਸੀ ਵਾਰ-ਵਾਰ
ਹੂੰ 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 ਹੂੰ।
ਤੇ ਬਹੁਤ ਉਹਨਾਂ ਲੜਾਈ ਕੀਤੀ ਹੈ, ਝਗੜਾ ਕੀਤਾ, ਇੱਟਾਂ ਰੋੜੇ ਵੀ ਚਲਾਏ ਨੇ ਤੇ ਫੈਲ ਵੀ ਮਾਰਿਆ।
ਝਗੜਾ ਕੀਤਾ ਤੇ ਇੱਟਾਂ ਰੋੜੇ ਵੀ ਚਲਾਏ ਨੇ? ਹੂੰ ਹੂੰ। ਫਾਇਰ ਵੀ ਤੁਹਾਡੇ ਗੋਲੀ ਮਾਰੀ ਜੀ?
ਹਾਂਜੀ ਹਾਂਜੀ,
ਹੂੰ। ਕਿੰਨੇ ਕੁ ਫਾਇਰ ਕੀਤੇ ਨੇ ਉਹਨਾਂ ਨੇ?
ਚਾਰ ਪੰਜ ਫਾਇਰ ਕੀਤੇ ਆ।
ਠੀਕ, ਉੱਤੋਂ ਜਿਹੜੇ ਇੱਟਾਂ ਹੀ ਮਾਰਦੇ ਪਏ ਨੇ ਤੁਹਾਡੇ ਤੇ?
ਹਾਂਜੀ।
ਠੀਕ ਹੈ, ਜ਼ਖਮੀ ਹੋਏ ਤੁਸੀਂ ਹੁਣ?
ਹਾਂਜੀ, ਜ਼ਖਮੀ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ?
ਹਾਂਜੀ, ਕਾਰਵਾਈ ਕਰਨੀ ਚਾਹੀਦੀ ਹੈ।
ਹੂੰ। ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਅਸੀਂ ਜ਼ਿਲ੍ਹਾ ਮਮਦੋਟ ਦੇ ਰਹਿਣ ਵਾਲੇ ਆ, ਲਖਮੀਰ ਕੇ ਉਤਾੜ।
ਹਾਂਜੀ। ਹਾਂਜੀ।
ਤੇ ਸਾਡੇ ਹੁੱਲੜਬਾਜੀ ਦੇ ਕਰਕੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ।
ਕੌਣ ਪਿੰਡ ਦੇ ਨੇ ਲੋਕ?
ਹਾਂਜੀ, ਪਿੰਡ ਦੇ ਨੇ।
ਕੌਣ ਨੇ ਮੁੰਡੇ?
ਮੁੰਡੇ ਗੁਰਮੇਲ ਸਿੰਘ।
ਗੁਆਂਢ ਗੁਆਂਢ ਦੇ ਨੇ?
ਹਾਂਜੀ, ਆਂਢ ਗੁਆਂਢ ਦੇ ਨੇ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਲਲਕਾਰਿਆਂ ਤੋਂ ਹੀ ਹੋ ਗਈ ਉਹਨਾਂ ਨੇ।
ਟਰੈਕਟਰ ਦੇ ਗਾਣੇ ਗੁਣੇ?
ਟਰੈਕਟਰ ਦੇ ਗਾਣੇ ਦੇ ਕਰਕੇ ਉਹਨਾਂ ਟਰੈਕਟਰ ਗਾਣੇ ਚਲਾ ਕੇ ਉਸ ਤੋਂ ਬਾਅਦ ਲਲਕਾਰੇ ਮਾਰਦੇ ਰਹੇ ਨੇ, ਬਾਹਰ ਨਿਕਲੋ, ਲੜਾਈ ਕਰਨੀ, ਬਾਹਰ ਨਿਕਲੋ। ਉਸ ਤੋਂ ਬਾਅਦ ਕੋਈ ਵੀ ਨਹੀਂ, ਸਾਡੇ ਬੰਦੇ ਘਰੇ ਹੈ ਨਹੀਂ ਸੀਗੇ। ਬਾਅਦ ਚ ਬੰਦੇ ਦੇ ਆਣ ਕਰਕੇ ਉਹਨਾਂ ਨੇ।
ਔਰਤਾਂ ਹੀ ਇਕੱਲੇ ਇਕੱਲੀਆਂ?
ਹਾਂਜੀ, ਅਸੀਂ ਔਰਤਾਂ ਹੀ ਘਰੇ ਸੀਗੇ।
ਤੇ ਕੀ ਇੱਟਾਂ ਰੋੜੇ ਚਲਾਏ ਵੀ ਉਹਨਾਂ ਨੇ?
ਪਹਿਲਾਂ ਇੱਟਾਂ ਰੋੜੇ ਚਲਾ ਕੇ ਫਿਰ ਉਸ ਤੋਂ ਬਾਅਦ
ਗਾਲੀ ਗਲੋਚ ਕੀਤਾ?
ਹਾਂਜੀ।
ਗਾਲੀ ਗਲੋਚ ਵੀ ਕੀਤਾ?
ਹਾਂਜੀ, ਗਾਲੀ ਗਲੋਚ ਕਰਕੇ ਫਿਰ ਪੰਜ ਛੇ ਫਾਇਰ ਉਹਨਾਂ ਚਲਾ ਦਿੱਤੇ।
ਤੁਹਾਡੇ ਸਿੱਧੇ ਮਾਰੇ ਨੇ?
ਹਾਂਜੀ, ਸਿੱਧੇ ਮਾਰੇ ਨੇ।
ਕਿੰਨੇ ਜ਼ਖਮੀ ਹੋਏ ਨੇ ਤੁਹਾਡੇ ਨਾਲ?
ਸਾਡੇ ਦੋ ਜ਼ਖਮੀ ਹੋ ਗਏ ਨੇ।
ਦੋ ਜਣੇ ਜ਼ਖਮੀ ਹੋਏ?
ਹਾਂਜੀ।
ਔਰਤਾਂ ਹੀ ਜ਼ਖਮੀ ਹੋਈਆਂ?
ਔਰਤਾਂ ਜ਼ਖਮੀ ਹੋ ਗਈਆਂ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਪ੍ਰਸ਼ਾਸਨ ਤੇ ਇਹੀ ਮੰਗ ਹੈ, ਸਾਡਾ ਇਨਸਾਫ ਕੀਤਾ ਜਾਏ। ਜੇ ਸਾਨੂੰ ਅਗਰ ਕਾਰਵਾਈ ਜ਼ਿਆਦਾ ਜ਼ਿਆਦਾ ਸਾਨੂੰ ਲੱਗ ਜਾਂਦੀ, ਸਾਡੇ ਬੱਚੇ ਰੁਲ ਜਾਣੇ ਸੀ। ਤੇ ਬਸ ਸਾਡੀ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਵੀ ਸਾਡੀ ਕਾਰਵਾਈ ਕੀਤੀ ਜਾਵੇ।
ਕਾਰਵਾਈ ਹੋਣੀ ਚਾਹੀਦੀ।
ਬਿਲਕੁਲ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਪਿੰਡ ਲਖਮੀਰ ਕੇ ਤਾੜ, ਕੁਲਵੰਤ ਸਿੰਘ ਪੁੱਤਰ ਗੋਪਾਲ ਸਿੰਘ। ਹਾਂਜੀ।
ਕੀ ਗੱਲਬਾਤ ਹੋਈ ਜਿਹੜੀ ਗੋਲੀ ਇੱਥੇ ਫਾਇਰ ਵੀ ਕੀਤੀ ਕਿ ਕੀ ਗੱਲਬਾਤ ਹੋਈ?
ਇਹ ਸਰ, ਇਹ ਮਾਮਲਾ ਹੈ, ਸਾਡਾ ਟਰੈਕਟਰ ਆ ਰਿਹਾ ਸੀਗਾ ਘਰ ਨੂੰ, ਛੋਟਾ ਮੇਰਾ ਬ੍ਰਦਰ ਸੀਗਾ, ਉਹਨਾਂ ਨੂੰ ਇਹਨੇ ਰਾਹ ਨਹੀਂ ਦਿੱਤਾ ਤੇ ਆਪਦਾ ਟਰੈਕਟਰ ਰੋਕ ਕੇ ਬੰਦ ਕਰਕੇ, ਚਾਰ ਬੰਦੇ ਸੀ ਉਹ ਸਰ, ਮੇਰਾ ਬ੍ਰਦਰ ਇਕੱਲਾ ਸੀਗਾ। ਇਹਨਾਂ ਸਰ ਉਹਨਾਂ ਨੂੰ ਕਾਪਾ ਕੱਢ ਕੱਢ ਕੇ ਤੇ ਗਾਲ ਕੱਢੀ। ਗਾਲ ਕੱਢ ਕੇ ਸਰ ਮੇਰੇ ਬ੍ਰਦਰ ਨੇ ਫੋਨ ਕਰਿਆ ਸਾਨੂੰ ਵੀ ਮੈਨੂੰ ਇਹਨਾਂ ਮੇਰਾ ਰਾਹ ਡੱਕਿਆ। ਸਰ ਅਸੀਂ ਗਏ ਆ, ਪਿੰਡ ਦੇ ਮੋਤਬਰ ਬੰਦੇ ਆਏ ਆ, ਉਹਨਾਂ ਛੁੱਟ ਛੁਡਾ ਕਰਵਾ ਦਿੱਤਾ। ਸਰ ਛੁੱਟ ਛੁਡਾ ਹੋਣ ਤੋਂ ਬਾਅਦ ਸਰ ਇਹ 13 ਤਰੀਕ 6:30 ਵਜੇ ਦੀ ਗੱਲ ਹੈ ਤੇ ਸਰ 14 ਤਰੀਕ ਦਾ ਸਵੇਰ ਹੁੰਦੇ ਹੀ ਅਸੀਂ ਮੋਤਬਰ ਬੰਦੇ ਪਾਏ, ਮੋਤਬਰ ਬੰਦੇ ਗਏ ਇਹਨਾਂ ਦੇ ਘਰੇ। ਸਰ ਉਹਨਾਂ ਗੱਲਬਾਤ ਕੀਤੀ ਵੀ ਤੁਸੀਂ ਸਾਨੂੰ ਟਾਈਮ ਦਿਓ ਵੀ ਆਪਾਂ ਤੁਹਾਡਾ ਰਾਜੀਨਾਮਾ ਕਰਾਉਂਦੇ ਆ। ਸਰ ਉਹਨਾਂ ਦੇ ਟਾਈਮ ਲਏ ਤੋਂ ਬਾਵਜੂਦ ਵੀ ਫਿਰ ਵੀ ਇਹ ਕਿਸੇ ਦੇ ਇਹਨੇ ਪੰਚਾਇਤ ਦੀ ਗੱਲ ਨਹੀਂ ਮੰਨੀ। ਸਰ ਇਹਨਾਂ ਉਸ ਤੋਂ ਬਾਅਦ ਅਸੀਂ ਆਪਦੇ ਕੰਮਕਾਰਾਂ ਤੇ ਟਰੈਕਟਰ ਲੈ ਕੇ ਚੱਲ ਗਏ ਹਾਂ। ਸਰ ਸਾਡੀਆਂ ਜਨਾਨੀਆਂ ਘਰ ਕੱਲੀਆਂ ਸੀਗੀਆਂ। ਸਰ ਇਹਨਾਂ ਪੰਜ ਛੇ ਗੁੰਡੇ ਬੁਲਾ ਕੇ ਆਪਣੇ ਘਰ ਦੇ ਵਿੱਚੋਂ ਆਪਦਾ ਟਰੈਕਟਰ ਕੱਢ ਕੇ ਆਦੀ ਸਾਡੀ ਜ਼ਮੀਨ ਵੱਲ ਨੂੰ ਰਾਹ ਜਾਂਦਾ ਹੈ ਸਰ, ਉੱਥੇ ਜਾ ਕੇ ਇਹਨਾਂ ਲਲਕਾਰੇ ਮਾਰੇ ਸਰ, ਡੈਕ ਦੀ ਆਵਾਜ਼ ਉੱਚੀ, ਗੰਦੇ ਗਾਣੇ ਵੀ ਹੁਣ ਬਾਹਰ ਨਿਕਲੋ, ਤੁਹਾਡੇ ਪ੍ਰਾਹੁਣੇ ਆਏ ਆ, ਇਦਾਂ ਦੀਆਂ।
ਤੇ ਟਰੈਕਟਰ ਤੇ ਲਾਏ ਇਹ ਗਾਣੇ?
ਹਾਂਜੀ, ਟਰੈਕਟਰ ਤੇ ਗਾਣੇ ਲੱਗੇ ਹੋਏ ਸੀ।
ਹੁੱਲੜਬਾਜ਼ੀ ਵੀ ਕਰਦੇ?
ਹਾਂਜੀ, ਹੁੱਲੜਬਾਜ਼ੀ ਵੀ ਕਰਦੇ ਸੀ ਸਰ। ਉਸ ਤੋਂ ਬਾਅਦ ਲੇਡੀ ਸਾਨੂੰ ਫੋਨ ਕਰਿਆ ਵੀ ਸਾਡੇ ਨਾਲ ਐਦਾਂ ਹੋ ਰਿਹਾ। ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਬੋਲਣਾ ਨਹੀਂਗਾ, ਕੋਈ ਗੱਲ ਨਹੀਂ, ਤੁਸੀਂ ਬੋਲਣਾ ਨਹੀਂਗਾ। ਸਰ ਫਿਰ ਅੱਗੇ ਜਾ ਕੇ ਆਪਦੇ ਖੇਤ ਕੋਲੋਂ ਫਿਰ ਮੋੜ ਕੇ ਪੰਜ ਜਣੇ ਟਰੈਕਟਰ ਤੇ, ਪੰਜ ਜਣੇ ਪਿੱਛੇ, ਕਾਪੇ ਦਸਤੇ ਕਿਰਪਾਨਾਂ ਨਾਲ। ਸਰ ਫਿਰ ਇਹਨਾਂ ਆ ਕੇ ਆਪਣੀ ਜ਼ਮੀਨ ਦੀ ਬੈਕ ਸਾਈਡ, ਟਰਾਂਸਫਾਰਮਰ ਸਾਡੇ ਵੱਜਦਾ ਗੁੱਟ ਦੇ ਨਾਲ ਸਾਡੇ ਸਰ, ਬੈਕ ਸਾਈਡ ਸਾਡੀ ਜ਼ਮੀਨ ਆ, ਅੱਗੇ ਸਾਡੇ ਘਰ ਆ ਸਰ। ਸਰ ਫਿਰ ਇਹਨਾਂ ਰੋਲਾ ਪਾਉਣਾ, ਗਾਲੀ ਗਲੋਚ ਕਰਨਾ, ਬਹੁਤ ਲੈਂਗੁਏਜ ਗੰਦੀ ਗੰਦੀ ਸਰ, ਅਸੀਂ ਉਹ ਤੁਹਾਨੂੰ ਬਿਆਨ ਨਹੀਂ ਕਰ ਸਕਦੇ ਸਰ। ਉਸ ਤੋਂ ਬਾਅਦ ਅਸੀਂ ਆਏ ਤੇ ਇਹਨਾਂ ਛੱਤ ਤੇ ਚੜ੍ਹ ਕੇ ਸਿੱਧਾ ਸਾਡੇ ਵੱਲ ਨੂੰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ।
ਔਰ ਰੋੜੇ ਵੀ ਚਲਾਏ?
ਹਾਂ, ਰੋੜੇ ਵੀ ਨਾਲ ਚਲਾਏ, ਇੱਟ ਰੋੜਾ ਚਲਾਇਆ ਸਰ, ਗਾਲੀ ਗਲੋਚ ਕੀਤਾ। ਇਹਨਾਂ ਸਾਡੀਆਂ ਜਨਾਨੀਆਂ ਦੇ ਫਾਇਰ ਮਾਰੇ ਸਰ। ਇੱਕ ਖੱਬੇ ਪਾਸੇ ਤੋਂ ਲੈ ਕੇ ਮੇਰੀ ਛੋਟੀ ਭਰਜਾਈ ਹੈ ਤੇ ਕੰਨ ਤੱਕ ਉਹਦੇ ਫਾਇਰ ਲੱਗੇ ਆ ਜੀ।
ਤੇ ਕਿੰਨੇ ਜ਼ਖਮੀ ਹੋਏ?
ਸਰ ਇਹ ਬੰਦੇ ਛੱਤ ਤੇ ਸੀਗੇ, ਅਸੀਂ ਥੱਲੇ ਸੀਗੇ। ਸਰ ਇਹ ਬੰਦੇ ਸੀਗੇ ਛੇ, ਚਾਰ ਬੰਦੇ ਤਾਂ ਦੋ ਬੰਦਿਆਂ ਕੋਲ ਰਾਈਫਲਾਂ ਸੀਗੀਆਂ, 12 ਬੋਰ ਇੱਕ, ਇੱਕ ਇੱਕ ਦੇ ਨਾਲ ਹੀ 12 ਬੋਰ। ਸਰ, ਇਹਨਾਂ ਬੰਦੇ 8 ਤੋਂ 10 ਬੰਦੇ ਸੀਗੇ ਸਰ, ਨਾਲ ਜਨਾਨੀਆਂ ਵੀ ਸੀ।
ਤੁਹਾਡੇ ਜ਼ਖਮੀ ਕਿੰਨੇ ਹੋਏ ਜਿਨ੍ਹਾਂ ਨੇ ਮਾਰੇ?
ਸਾਡੇ ਜ਼ਖਮੀ ਸਰ ਦੋ ਹੋਏ ਆ, ਇੱਕ ਮੇਰੀ ਛੋਟੀ ਭਰਜਾਈ, ਮੇਰੀ ਇੱਕ ਵਾਈਫ ਹੈ। ਮੇਰੇ ਵਾਈਫ ਦੇ ਬਾਂਹ ਤੇ ਲੱਗੀ ਹੈ ਸਰ, ਇਹਦੀ ਕੰਨ ਤੋਂ ਲੈ ਕੇ ਸਰ ਖੱਬੇ ਪਾਸੇ ਸਾਰੀ ਸਾਈਡ ਤੇ ਲੱਗੀਆਂ ਜੀ।
ਹੁਣ ਕਾਰਵਾਈ ਦੀ ਕੀ ਮੰਗ ਹੈ ਹੁਣ?
ਸਰ, ਸਾਡੀ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਸੀ, ਜਿਹੜੇ ਕਿ ਮਾੜੇ ਅਨਸਰਾਂ ਦੇ ਉੱਤੇ ਠੱਲ੍ਹ ਪਾਉਣ ਵਾਸਤੇ, ਜਿਹਦੇ ਤਹਿਤ ਜਿਹੜਾ ਇੱਕ ਮਾਮਲਾ ਜਿਹੜਾ ਹੈ 14 ਤਰੀਕ ਨੂੰ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਦੋ ਗੁਆਂਢੀਆਂ ਦੀ ਆਪਸ ਵਿੱਚ ਲੜਾਈ ਹੋਈ ਸੀ। ਉਹਦੇ ਵਿੱਚ ਜਿਹੜੇ ਆ ਦੋ ਲੇਡੀਜ਼ ਜ਼ਖਮੀ ਹੋਈਆਂ ਸੀ, ਜਿਹਦੇ ਵਿੱਚ ਉਹਨਾਂ ਨੂੰ ਜਿਹੜੇ ਆ 12 ਬੋਰ ਦੇ ਛਰੇ ਵੱਜੇ ਸੀਗੇ। ਉਹਦੇ ਤਹਿਤ ਅਸੀਂ ਜਿਹੜਾ ਹੈ ਇੱਕ ਟੀਮ ਗਠਿਤ ਕੀਤੀ, ਜਿਹਦੇ ਵਿੱਚ ਏਐਸਆਈ ਰਾਮ ਪ੍ਰਕਾਸ਼ ਸੀ, ਜਿਨ੍ਹਾਂ ਨੇ ਬੜੀ ਮੁਸਤੈਦੀ ਦਿਖਾਉਂਦੇ ਹੋਇਆ 24 ਘੰਟੇ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਜਿਹੜੇ ਹੈ ਅਸੀਂ ਦੋ ਵੈਪਨ ਉਹਨਾਂ ਤੋਂ ਜਿਹੜੇ ਵਰਤੇ ਗਏ ਸੀ ਲੜਾਈ ਵੇਲੇ, ਉਹ ਅਸੀਂ ਅੱਜ ਬਰਾਮਦ ਕੀਤੇ ਆ, ਜਿਸ ਦੀ ਤਫਤੀਸ਼ ਜਿਹੜੀ ਆ ਹੁਣ ਚੱਲਦੀ ਪਈ ਆ ਤੇ ਇਹਨਾਂ ਨੂੰ ਲਿਆ ਕੇ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕੀਤਾ ਜਾਵੇ।
ਕਿੰਨੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਜੀ 6 ਵਿਅਕਤੀਆਂ ਦੇ ਬਾਈ ਨੇਮ ਮੁਕੱਦਮਾ ਦਰਜ ਹੋਇਆ ਹੈ ਔਰ ਇਸ ਤੋਂ ਇਲਾਵਾ ਜਿਹੜੇ 4-5 ਜਿਹੜੇ ਆ ਉਹ ਅਣਪਛਾਤੇ ਵਿਅਕਤੀ ਹੈਗੇ।
ਕਾਰਨ ਕੀ ਸੀਗਾ ਜੀ?
ਇਹਨਾਂ ਦੀ ਟਰੈਕਟਰ ਤੋਂ ਲੈ ਕੇ ਆਪਸ ਵਿੱਚ ਲੜਾਈ ਹੋਈ ਸੀ ਵੀ ਦੋ ਟਰੈਕਟਰ ਜਿਹੜੇ ਆ ਭੀੜੇ ਰਾਹ ਤੋਂ ਲੰਘ ਰਹੇ ਸੀਗੇ ਤੇ ਆਹਮੋ ਸਾਹਮਣੇ, ਤੇ ਉਹਦੇ ਕਰਕੇ ਇਹਨਾਂ ਦੀ ਆਪਸ ਵਿੱਚ ਬੋਲ ਬੁਲਾਰਾ ਹੋਇਆ ਸੀ ਜੋ ਇੱਕ ਦਿਨ ਪਹਿਲਾਂ, ਜੋ ਅੱਗੇ ਜਿਹੜਾ ਹੈ 14 ਤਰੀਕ ਨੂੰ ਜਿਹੜਾ ਉਹ ਇਹ ਝੜਪ ਦਾ ਜਿਹੜਾ ਹੈ ਕਾਰਨ ਬਣਿਆ ਸੀ।
ਕਿੰਨੇ ਕੁ ਫਾਇਰ ਹੋਏ ਸੀ ਤੇ ਕਿਹੜੇ ਕਿਹੜੇ ਹਥਿਆਰ ਬਰਾਮਦ ਕੀਤੇ ਗਏ?
ਜੋ ਅਲੈਜਡ ਹੈ, ਜੋ ਸਾਨੂੰ ਦੱਸਿਆ ਗਿਆ, ਉਹਦੇ ਨਾਲ ਤਾਂ 4-5 ਫਾਇਰ ਦੱਸੇ ਗਏ ਆ ਵੀ 4-5 ਫਾਇਰ ਕੀਤੇ ਗਏ ਆ। ਬਾਕੀ ਜਿਹੜੀ ਆ ਫੋਰੈਂਸਿਕ ਜਾਂਚ ਕਰਕੇ ਤਾਂ ਪਤਾ ਕੀਤਾ ਜਾਊਗਾ ਵੀ ਬੈਰਲ ਵਿੱਚੋਂ ਕਿੰਨੇ ਫਾਇਰ ਹੋਏ ਆ।
ਇਹ ਪਤਾ ਲੱਗਾ ਜੀ ਗੋਲੀ ਚਲਾਉਣ ਵਾਲੇ ਹਥਿਆਰ ਕਿਹਨਾਂ ਦੇ ਸਨ?
ਇਹ 12 ਬੋਰ ਦੀ ਬੰਦੂਕ ਤੋਂ ਫਾਇਰ ਚੱਲੇ ਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਪਤਾ ਕਰ ਰਹੇ ਹਾਂ।
ਜੇਕਰ ਇਸ ਤਰ੍ਹਾਂ ਸ਼ਰੇਆਮ ਪਿੰਡਾਂ ਵਿੱਚ ਗੋਲੀਆਂ ਚੱਲਣਗੀਆਂ ਤੇ ਪੁਲਿਸ ਮੂਰਖ ਦਰਸ਼ਕ ਬਣੀ ਬੈਠੀ ਰਹੇ ਤਾਂ ਉਸ ਜ਼ਿਲ੍ਹੇ ਦੀ ਕਾਨੂੰਨ ਵਿਵਸਥਾ ਦਾ ਰੱਬ ਹੀ ਰਾਖਾ ਹੈ। Theth Punjabi TV ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।